ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਸਿੱਖ ਘੋੜੇ, ਸ਼ਸਤਰ ਤੇ ਆਪਣੇ ਜਵਾਨ ਪੁੱਤਰ ਮਹਾਰਾਜ ਨੂੰ ਦਾਨ ਕਰਦੇ ਹੁੰਦੇ ਸਨ। ਕਹਿੰਦੇ ਇੱਕ ਵਾਰ ਕਾਬਲ ਕੰਧਾਰ ਤੋਂ ਕਿਹਾ ਸੀ, ਜਿਹੜਾ ਵੀ ਸਾਡੇ ਕੋਲ ਆਵੇ ਉਹ ਸ਼ਸਤਰ ਲੈ ਕੇ ਆਵੇ, ਜਵਾਨੀ ਭੇਟਾ ਕਰੇ ਤੇ ਵਧੀਆ ਨਸਲ ਦੇ ਘੋੜੇ ਭੇਟਾ ਕਰੇ। ਮਹਾਰਾਜ ਨੇ ਜਦੋਂ ਐਸੀ ਮੰਗ, ਇੱਕ ਕਾਬਲ ਦੇ ਰਹਿਣ ਵਾਲਾ ਵਪਾਰੀ ਸੀ, ਉਹ ਘੋੜੇ ਲੈ ਕੇ ਆਇਆ। ਦਸ ਬਾਰਾਂ ਘੋੜੇ ਉਹ ਲੈ ਕੇ ਆਇਆ। ਉਹਦੇ ਵਿੱਚੋਂ ਦੋ ਘੋੜੇ ਬਹੁਤ ਵਧੀਆ ਸਨ, ਜਿਨ੍ਹਾਂ ਦਾ ਨਾਮ ਦਿਲਬਾਗ ਤੇ ਗੁਲਬਾਗ ਆਉਂਦਾ। ਕਹਿੰਦਾ, ਇਹ ਦੋ ਵਧੀਆ ਘੋੜੇ ਮੈਂ ਮਹਾਰਾਜ ਨੂੰ ਭੇਟਾ ਕਰਨੇ ਨੇ, ਇਹਨਾਂ ਤੇ ਮਹਾਰਾਜ ਬੈਠਣਗੇ। ਕਹਿੰਦਾ ਵੀ ਮੇਰੇ ਕੋਲ ਬਾਰਾਂ ਘੋੜੇ ਨੇ, ਦੋ ਮਹਾਰਾਜ ਨੂੰ ਭੇਟਾ ਕਰੂੰਗਾ ਤੇ ਦਸ ਬਾਕੀ ਦੇ ਵੇਚ ਦੂੰਗਾ। ਜਦੋਂ ਉਹ ਵਪਾਰੀ ਘੋੜੇ ਲੈ ਕੇ ਆਂਦਾ ਪਿਆ ਸੀ, ਰਸਤੇ ਵਿੱਚ ਉਹਨੂੰ ਸ਼ਾਹਜਹਾਂ ਬਾਦਸ਼ਾਹ ਦਾ ਇੱਕ ਦਰੋਗਾ ਮਿਲ ਪਿਆ। ਦਰੋਗਾ ਉਹਨੂੰ ਕਹਿੰਦਾ, ਮੈਂ ਘੋੜੇ ਲੈਣੇ ਆ। ਉਹ ਵਪਾਰੀ ਦਰੋਗੇ ਨੂੰ ਕਹਿੰਦਾ ਹੈ, ਵੇਖ ਇਹ ਜਿਹੜੇ ਦੋ ਘੋੜੇ ਨੇ ਇਹ ਮੈਂ ਮਹਾਰਾਜ ਨੂੰ ਭੇਟਾ ਕਰਨੇ ਨੇ ਤੇ ਜਿਹੜੇ ਇਹ ਦਸ ਨੇ ਇਹਨਾਂ ਵਿੱਚੋਂ ਜਿਹੜਾ ਮਰਜ਼ੀ ਲੈ ਜਾ। ਪਰ ਦਰੋਗੇ ਨੂੰ ਤਾਂ ਉਹ ਦੋ ਘੋੜੇ ਪਸੰਦ ਸਨ। ਕਹਿੰਦਾ, ਨਾ, ਮੈਂ ਤਾਂ ਆਹੀ ਦੋ ਘੋੜੇ ਲੈਣੇ ਨੇ। ਵਪਾਰੀ ਕਹਿੰਦਾ, ਨਾ, ਇਹ ਮੈਂ ਮਹਾਰਾਜ ਵਾਸਤੇ ਲੈ ਕੇ ਆਇਆ, ਵੇਚਣ ਵਾਸਤੇ ਨਹੀਂ ਲੈ ਕੇ ਆਇਆ। ਇਹ ਦਸ ਘੋੜੇ ਵੇਚਣੇ ਆ, ਇਹ ਦੋ ਘੋੜੇ ਨਹੀਂ ਵੇਚਦਾ, ਇਹ ਤਾਂ ਮੈਂ ਮਹਾਰਾਜ ਨੂੰ ਭੇਟਾ ਕਰਨੇ ਆ। ਕਹਿੰਦੇ ਦਰੋਗਾ ਮੰਨਿਆ ਹੀ ਨਹੀਂ, ਉੱਥੇ ਹੀ ਅੜ ਗਿਆ। ਕਹਿੰਦਾ, ਆਹੀ ਦੋ ਘੋੜੇ ਲੈ ਕੇ ਜਾਣੇ ਆ, ਇਹਨਾਂ ਦਸਾਂ ਵਿੱਚੋਂ ਮੈਨੂੰ ਕੋਈ ਨਹੀਂ ਚਾਹੀਦਾ। ਉਹ ਦਰੋਗੇ ਨੇ ਉਸ ਗੁਰਸਿੱਖ ਤੋਂ ਘੋੜੇ ਖੋਹ ਲਏ, ਧੱਕੇ ਨਾਲ ਉਹ ਘੋੜੇ ਖੋਹ ਕੇ ਲੈ ਗਿਆ ਤੇ ਜਾਂਦੇ ਜਾਂਦੇ ਦਰੋਗਾ ਕਹਿ ਗਿਆ, ਇਹ ਬਾਕੀ ਦੇ ਦੀਂ ਦਸ ਗੁਰੂ ਨੂੰ, ਆ ਦੋ ਨਹੀਂ ਮਿਲਣੇ। ਉਹ ਦੋ ਘੋੜੇ ਬਹੁਤ ਵਧੀਆ ਨਸਲ ਦੇ ਸਨ, ਜਿਨ੍ਹਾਂ ਦਾ ਨਾਂ ਗੁਲਬਾਗ ਤੇ ਦਿਲਬਾਗ ਆਉਂਦਾ। ਉਹ ਵਪਾਰੀ ਜਦੋਂ ਗੁਰੂ ਜੀ ਦੇ ਚਰਨਾਂ ਵਿੱਚ ਆਇਆ ਤਾਂ ਰੋਣ ਲੱਗਾ। ਕਹਿੰਦਾ, ਮਹਾਰਾਜ ਜੀ, ਮੈਂ ਤੁਹਾਡੇ ਵਾਸਤੇ ਕਾਬਲ ਤੋਂ ਬਹੁਤ ਵਧੀਆ ਨਸਲ ਦੇ ਦੋ ਘੋੜੇ ਲੈ ਕੇ ਆ ਰਿਹਾ ਸੀ, ਬੜੇ ਛਾਂਟ ਕੇ ਉਹ ਦੋ ਘੋੜੇ ਲੱਭੇ ਸੀ। ਮਹਾਰਾਜ ਕਹਿੰਦੇ, ਰੋ ਕਿਉਂ ਰਿਹਾ? ਕਹਿੰਦਾ, ਮਹਾਰਾਜ, ਮੈਂ ਕੁੱਲ ਬਾਰਾਂ ਘੋੜੇ ਲੈ ਕੇ ਆਇਆ ਸੀ, ਜਿਹਦੇ ਵਿੱਚੋਂ ਮੈਂ ਦਸ ਘੋੜੇ ਵੇਚਣੇ ਸੀ ਤੇ ਦੋ ਘੋੜੇ ਤੁਹਾਡੇ ਵਾਸਤੇ ਲੈ ਕੇ ਆਇਆ ਸੀ। ਮਹਾਰਾਜ, ਰਸਤੇ ਵਿੱਚ ਮੈਨੂੰ ਸ਼ਾਹ ਜਹਾਨ ਦਾ ਦਰੋਗਾ ਮਿਲਿਆ, ਕਹਿੰਦਾ ਮੈਨੂੰ ਆਹੀ ਦੋ ਘੋੜੇ ਚਾਹੀਦੇ ਨੇ। ਮਹਾਰਾਜ, ਮੈਂ ਉਹਨੂੰ ਦੱਸਿਆ ਵੀ ਇਹ ਮੇਰੇ ਮਹਾਰਾਜ ਦੇ ਨੇ, ਮੈਂ ਉਹਨਾਂ ਨੂੰ ਭੇਟਾ ਕਰਨੇ ਆ, ਪਰ ਮਹਾਰਾਜ ਉਹਨੇ ਮੇਰੇ ਕੋਲੋਂ ਜ਼ਬਰਦਸਤੀ ਖੋਹੇ। ਮਹਾਰਾਜ, ਉਹਨੇ ਮੇਰੀ ਇੱਕ ਵੀ ਨਹੀਂ ਸੁਣੀ। ਮੈਂ ਉਹਨੂੰ ਕਿਹਾ ਸੀ ਕਿ ਇਹ ਦਸ ਘੋੜਿਆਂ ਵਿੱਚੋਂ ਜਿਹੜਾ ਮਰਜ਼ੀ ਲੈ ਜਾ, ਪਰ ਮਹਾਰਾਜ ਉਹਨੇ ਮੇਰੀ ਇੱਕ ਵੀ ਨਹੀਂ ਸੁਣੀ। ਉਹ ਵਪਾਰੀ ਰੋਈ ਜਾਂਦਾ ਹੈ, ਕਹਿੰਦਾ, ਮਹਾਰਾਜ ਮੇਰੇ ਨਾਲ ਉਹਨੇ ਧੱਕਾ ਕੀਤਾ। ਮਹਾਰਾਜ ਕਹਿੰਦੇ, ਸਿੱਖਾ, ਤੂੰ ਸਾਡੇ ਵਾਸਤੇ ਲੈ ਕੇ ਆਇਆ ਸੀ? ਕਹਿੰਦਾ, ਹਾਂ। ਮਹਾਰਾਜ ਕਹਿੰਦੇ, ਫਿਰ ਚਿੰਤਾ ਨਾ ਕਰ, ਚਿੰਤਾ ਨਾ ਕਰ, ਜੇ ਸਾਡੇ ਘੋੜੇ ਸੀ ਤਾਂ ਸਾਡੇ ਕੋਲ ਪਹੁੰਚ ਜਾਣਗੇ, ਬੇਫਿਕਰ ਹੋ ਜਾ।
ਉਹ ਵਪਾਰੀ ਗੁਰਸਿੱਖ ਮਹਾਰਾਜ ਕੋਲ ਕਈ ਦਿਨ ਰਹਿ ਕੇ ਚਲਾ ਗਿਆ। ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਸਾਰੇ ਸਿੰਘ ਇਕੱਠੇ ਕਰ ਲਏ। ਸਾਰੇ ਸਿੰਘ ਇਕੱਠੇ ਕੀਤੇ, ਸਾਹਮਣੇ ਬਹਾ ਲਏ ਤੇ ਸਾਹਮਣੇ ਬਹਾ ਕੇ ਮਹਾਰਾਜ ਪੁੱਛਦੇ ਨੇ, ਬਈ ਸਾਡੇ ਵਾਸਤੇ ਇੱਕ ਸਿੱਖ ਲੈ ਕੇ ਆਇਆ ਸੀ ਘੋੜੇ, ਤੇ ਘੋੜੇ ਖੋਹ ਲਏ ਨੇ ਸ਼ਾਹ ਜਹਾਂ ਦੇ ਦਰੋਗੇ ਨੇ। ਮਹਾਰਾਜ ਕਹਿੰਦੇ, ਸਿੱਖੋ, ਸ਼ਾਹ ਜਹਾਂ ਦੇ ਤਬੇਲੇ ਦੇ ਵਿੱਚ ਸਾਡੇ ਦੋ ਘੋੜੇ ਨੇ, ਦਿਲਬਾਗ ਤੇ ਗੁਲਬਾਗ। ਮਹਾਰਾਜ ਕਹਿੰਦੇ, ਉੱਠੇ ਤੁਹਾਡੇ ਵਿੱਚੋਂ ਕੋਈ ਸਿੰਘ, ਉੱਠੇ ਤੁਹਾਡੇ ਵਿੱਚੋਂ ਕੋਈ ਸੂਰਮਾ ਜਿਹੜਾ ਘੋੜੇ ਲੈ ਕੇ ਆਏ। ਹੁਣ ਸਭ ਦੀਆਂ ਨੀਵੀਆਂ ਪੈ ਗਈਆਂ। ਸ਼ਾਹ ਜਹਾਂ ਬਾਦਸ਼ਾਹ ਦੇ ਤਬੇਲੇ ਦੇ ਵਿੱਚੋਂ ਘੋੜੇ ਕੌਣ ਲੈ ਕੇ ਆਏਗਾ? ਉੱਥੇ ਇੰਨੀ ਸਿਕਿਉਰਿਟੀ, ਇੰਨੇ ਸਿਪਾਹੀ, ਉੱਥੋਂ ਘੋੜੇ ਕੌਣ ਲੈ ਕੇ ਆਏਗਾ? ਕਹਿੰਦੇ ਮਹਾਰਾਜ ਦਾ ਹੁਕਮ ਸੁਣ ਕੇ ਭਾਈ ਬਿਧੀ ਚੰਦ ਜੀ ਖੜੇ ਹੋ ਗਏ, ਗਲ ਵਿੱਚ ਪੱਲਾ ਪਾਇਆ। ਮਹਾਰਾਜ ਕਹਿੰਦੇ, ਬਿਧੀ ਚੰਦਾ ਤੂੰ ਖੜਾ ਹੋਇਆ? ਹੱਥ ਜੋੜ ਕੇ ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ, ਜਿਹੜੀ ਆਪਣੀ ਚੀਜ਼ ਹੋਵੇ, ਆਪਣੀ ਚੀਜ਼ ਦੀ ਚੋਰੀ ਤਾਂ ਨਹੀਂ ਹੁੰਦੀ ਕੋਈ? ਕਹਿੰਦਾ, ਮਹਾਰਾਜ, ਆਪਣੀ ਚੀਜ਼ ਜੇ ਲੈ ਆਈਏ ਤਾਂ ਚੋਰੀ ਤਾਂ ਨਹੀਂ ਹੁੰਦੀ। ਮਹਾਰਾਜ, ਇਹ ਸੇਵਾ ਮੇਰੀ ਝੋਲੀ 'ਚ ਪਾ ਦਿਓ। ਮਹਾਰਾਜ, ਉਹ ਘੋੜੇ ਮੈਂ ਲਿਆਵਾਂਗਾ ਉੱਥੋਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਕੰਮ ਬੜਾ ਔਖਾ ਹੈ, ਤਬੇਲਾ ਹੈ ਬਾਦਸ਼ਾਹ ਦਾ, ਸ਼ਾਹਜਹਾਂ ਬਾਦਸ਼ਾਹ ਦਾ। ਕਹਿੰਦਾ ਹੈ, ਹੋਵੇ ਮਹਾਰਾਜ, ਗੱਲ ਹੀ ਕੋਈ ਨਹੀਂ, ਮੇਰੇ ਹਿੱਸੇ ਪਾਓ ਮਹਾਰਾਜ ਇਹ ਸੇਵਾ। ਮਹਾਰਾਜ ਕਹਿੰਦੇ, ਚਲਿਆ ਜਾ। ਬਾਬਾ ਬਿਧੀ ਚੰਦ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਥਾਪੜਾ ਲੈ ਕੇ ਚੱਲਿਆ। ਕਹਿੰਦੇ ਇੰਨੇ ਨਾਲ ਭਾਈ ਬਿਧੀ ਚੰਦ ਨੇ ਘਾਹੀ ਦਾ ਰੂਪ ਬਣਾ ਲਿਆ, ਘਾਹ ਵੱਢਣ ਵਾਲਾ, ਛੋਟਾ ਜਿਹਾ ਸਿਰ ਤੇ ਦਸਤਾਰਾ ਸਜਾ ਲਿਆ ਤੇ ਘਾਹੀਆਂ ਵਾਲੇ ਕੱਪੜੇ ਪਾ ਲਏ। ਬਾਬਾ ਬਿਧੀ ਚੰਦ ਜੀ ਨੇ ਸੋਹਣਾ ਸੋਹਣਾ ਵਧੀਆ ਵਧੀਆ ਘਾਹ ਕੱਟ ਕੇ ਦੋ ਪੰਡਾਂ ਬਣਾ ਲਈਆਂ, ਇੱਕ ਤਾਜ਼ੇ ਘਾਹ ਦੀਆਂ ਤੇ ਇੱਕ ਪੁਰਾਣੇ ਘਾਹ ਦੀ। ਹੁਣ ਭਾਈ ਬਿਧੀ ਚੰਦ ਜੀ ਜਾ ਕੇ ਜਿੱਥੇ ਉਹ ਤਬੇਲਾ ਸੀ ਉਹਦੇ ਲਾਗੇ ਹੀ ਜਾ ਕੇ ਉਹਨਾਂ ਨੇ ਆਪਣੀ ਦੁਕਾਨ ਲਾ ਲਈ ਘਾਹ ਵੇਚਣ ਦੀ। ਜਦੋਂ ਅੱਗੇ ਉਹ ਲੋਕ ਲੰਘਦੇ ਨੇ ਤਾਂ ਆਵਾਜ਼ ਦਿੰਦਾ ਹੈ, ਘਾਹ ਲੈ ਲਓ। ਘਾਹੀ ਬਣ ਕੇ ਬੈਠਾ ਉੱਥੇ। ਕਹਿੰਦੇ ਇੱਕ ਦਿਨ ਸ਼ਾਹ ਜਹਾਂ ਦਾ ਦਰੋਗਾ ਜਿਹਨੇ ਘੋੜੇ ਖੋਏ ਸੀ ਉਹ ਆ ਗਿਆ। ਉਹ ਕਹਿੰਦਾ, ਹਾਂ ਵੀ ਘਾਹੀਆ, ਕਿਵੇਂ ਲਾਇਆ ਘਾਹ? ਕਹਿੰਦਾ, ਇੱਧਰਲਾ ਏ ਜਿਹੜਾ ਉਹ ਟਕੇ ਦਾ ਪੁਰਾਣੇ ਵਾਲਾ ਘਾਹ, ਤੇ ਆਹ ਜਿਹੜਾ ਤਾਜ਼ਾ ਘਾਹ ਹੈ ਇਹ ਦੋ ਟਕੇ ਦਾ।
ਉਹ ਦਰੋਗਾ ਕਹਿੰਦਾ ਹੈ, ਬਾਦਸ਼ਾਹ ਦੇ ਘੋੜੇ ਨੇ, ਚੁੱਕ ਦੋ ਟਕੇ, ਲੈ ਫੜ। ਸਾਧ ਸੰਗਤ, ਹੁਣ ਦੂਜੇ ਦਿਨ ਫੇਰ ਆ ਗਿਆ ਦਰੋਗਾ। ਕਈ ਦਿਨ ਐਂ ਚੱਲਦਾ ਰਿਹਾ। ਬਾਬਾ ਬਿਧੀ ਚੰਦ ਜੀ ਪੱਠੇ ਵੱਟ ਕੇ ਤਾਜ਼ਾ ਘਾਹ ਲਿਆਂਦੇ ਸਨ ਤੇ ਦਰੋਗਾ ਆ ਕੇ ਬਾਬਾ ਜੀ ਤੋਂ ਉਹ ਦੋ ਟਕੇ ਦਾ ਖਰੀਦ ਲੈਂਦਾ ਸੀ। ਹੁਣ ਇੱਕ ਦਿਨ ਦਰੋਗਾ ਕਹਿੰਦਾ ਵੀ ਮੈਂ ਵੀ ਤਾਂ ਆਉਂਦਾ ਹੀ ਆ ਰੋਜ਼, ਆ ਨਾਲ ਹੀ ਤਬੇਲਾ ਹੈ, ਜਾ ਕੇ ਤੂੰ ਹੀ ਪਾ ਦਿਆ ਕਰ, ਘੋੜਿਆਂ ਨੂੰ ਪੱਠੇ ਤੂੰ ਹੀ ਪਾ ਦਿਆ ਕਰ ਜਾ ਕੇ। ਅੱਗੇ ਉਹ ਬਿਧੀ ਚੰਦ ਜੀ ਕਹਿੰਦੇ, ਇਹ ਤਾਂ ਮੇਰੇ ਬਾਦਸ਼ਾਹ ਦੇ ਘੋੜੇ ਨੇ, ਇਹ ਤੋਂ ਵਧੀਆ ਹੋਰ ਕੀ ਮੈਨੂੰ ਸੇਵਾ ਮਿਲੂਗੀ। ਉਹ ਦਰੋਗਾ ਸੋਚਦਾ ਹੈ, ਕਮਾਲ ਹੈ, ਨੌਕਰ ਤਾਂ ਹੋਰ ਵੀ ਬੜੇ ਨੇ, ਪਰ ਅੱਜ ਤੱਕ ਕਿਸੇ ਨੇ ਸੱਚੇ ਪਾਤਸ਼ਾਹ ਨਹੀਂ ਕਿਹਾ ਬਾਦਸ਼ਾਹ ਨੂੰ। ਉਹਨੂੰ ਕੀ ਪਤਾ ਹੈ ਉਹ ਸੱਚੇ ਪਾਤਸ਼ਾਹ ਕਿਹਨੂੰ ਕਹਿੰਦਾ। ਬਾਬਾ ਬਿਧੀ ਚੰਦ ਜੀ ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਸੱਚੇ ਪਾਤਸ਼ਾਹ ਕਹਿੰਦਾ। ਉਹਨੇ ਦੋ ਟਕੇ ਦਿੱਤੇ ਤੇ ਘਾਹ ਲੈ ਗਿਆ। ਬਾਬਾ ਬਿਧੀ ਚੰਦ ਜੀ ਨੇ ਜਾ ਕੇ ਉੱਥੇ ਘੋੜਿਆਂ ਨੂੰ ਘਾਹ ਪਾਇਆ ਤੇ ਜਦੋਂ ਘੋੜੇ ਵੇਖੇ ਤਾਂ ਬਾਬਾ ਜੀ ਨੇ ਖਰਖਰਾ ਚੱਕ ਲਿਆ। ਖਰਖਰਾ ਚੁੱਕ ਕੇ ਆਪੇ ਹੀ ਘੋੜਿਆਂ ਤੇ ਫੇਰਨ ਲੱਗ ਪਿਆ। ਕਿਸੇ ਨੇ ਕਿਹਾ ਵੀ ਨਹੀਂ ਸੀ ਕਿ ਇਹ ਕੰਮ ਕਰਨਾ ਹੈ, ਪਰ ਬਾਬਾ ਜੀ ਆਪ ਹੀ ਕਰਨ ਲੱਗ ਪਏ। ਉਹ ਦਰੋਗਾ ਕਹਿੰਦਾ ਹੈ, ਗੱਲ ਸੁਣ, ਕੀ ਸੇਵਾ ਲਏਗਾ? ਮੰਨ ਲੈ ਜੇ ਤੈਨੂੰ ਤਨਖਾਹ ਤੇ ਰੱਖਾਂਗੇ, ਤੈਨੂੰ ਸਰਕਾਰੀ ਨੌਕਰੀ ਦਵਾਨਾ, ਇੱਥੇ ਆ ਜਾ। ਬਾਬਾ ਜੀ ਕਹਿੰਦੇ ਸੱਤ ਵਚਨ। ਉਹ ਕਹਿੰਦਾ ਹੈ, ਇੱਥੇ ਆ ਜਾ, ਤੈਨੂੰ ਸਰਕਾਰੀ ਰੱਖ ਲੈਣਾ। ਕਹਿੰਦਾ ਰੋਜ਼ ਘੋੜਿਆਂ ਨੂੰ ਘਾਹ ਵੱਢ ਕੇ ਪਾਉਣਾ ਤੇ ਖਰਖਰਾ ਫੇਰਨਾ। ਹੁਣ ਬਾਬਾ ਜੀ ਰੋਜ਼ ਘੋੜਿਆਂ ਨੂੰ ਖਰਖਰਾ ਫੇਰਿਆ ਕਰਨ ਤੇ ਘਾਹ ਪਾਇਆ ਕਰਨ, ਲੱਤਾਂ ਦੀ ਮਾਲਿਸ਼ ਕਰਿਆ ਕਰਨ, ਬੜੀ ਸੇਵਾ ਕਰਦੇ ਸਨ ਭਾਈ ਬਿਧੀ ਚੰਦ। ਘਾਹੀ ਦਾ ਰੂਪ ਧਾਰਿਆ ਹੋਇਆ ਬਾਬਾ ਜੀ ਨੇ। ਦਰੋਗਾ ਕਹਿੰਦਾ ਹੈ ਵੀ ਬੜੀ ਸੇਵਾ ਕਰਦਾ ਹੈ, ਤੂੰ ਐਂ ਕਰਿਆ ਕਰ, ਘੁਮਾ ਵੀ ਲਿਆਇਆ ਕਰ ਇਹਨਾਂ ਨੂੰ, ਤੂੰ ਇੰਨੀ ਸੇਵਾ ਵੀ ਤਾਂ ਕਰਦਾ। ਤਾਂ ਬਾਬਾ ਜੀ ਕਹਿੰਦੇ ਠੀਕ ਹੈ। ਹੁਣ ਜਦੋਂ ਬਾਬਾ ਜੀ ਘੁਮਾਉਣ ਲੱਗ ਪਏ ਤਾਂ ਇੱਕ ਦਿਨ ਦਰੋਗਾ ਕਹਿੰਦਾ ਹੈ, ਉਰਾ ਹੌਲੀ ਹੌਲੀ ਤੈਨੂੰ ਸਾਰੀ ਜਾਣਕਾਰੀ ਦਿੰਨਾ। ਉਹ ਦਰੋਗਾ ਹੁਣ ਬਾਬਾ ਜੀ ਨੂੰ ਕਾਠੀ ਦੇ ਕੋਲ ਲੈ ਗਿਆ। ਬੜੀ ਸੋਹਣੀ ਕਾਠੀ, ਸ਼ਾਹਜਹਾਂ ਬਾਦਸ਼ਾਹ ਨੇ ਉੱਥੇ ਬਹਿਣਾ ਸੀ। ਸੰਗਤ ਜੀ, ਬਾਦਸ਼ਾਹ ਸੀ ਉਹ ਹਿੰਦੁਸਤਾਨ ਦਾ। ਬਹੁਤ ਸੋਹਣੀ ਕਾਠੀ, ਇਹਦੇ ਤੇ ਪਾ ਕੇ ਇਹ ਘੋੜੇ ਨੂੰ ਘੁਮਾਇਆ ਕਰ। ਬਾਬਾ ਬਿਧੀ ਚੰਦ ਜੀ ਕਹਿੰਦੇ ਨੇ, ਇਹ ਕਾਠੀ ਤੇ ਜਿਹੜੇ ਰੋੜ ਲੱਗੇ ਨੇ, ਉਹਦੇ ਤੇ ਲੱਗੇ ਸਨ ਹੀਰੇ। ਕਹਿੰਦਾ ਇਹ ਚੁਭਦੇ ਨਹੀਂ ਬਾਦਸ਼ਾਹ ਦੇ? ਬਾਬਾ ਜੀ ਹੀਰਿਆਂ ਨੂੰ ਰੋੜ ਦੱਸਦੇ ਨੇ। ਦਰੋਗਾ ਕਹਿੰਦਾ, ਕਮਲਿਆ, ਇਹ ਰੋੜ ਨਹੀਂ, ਕਰੋੜਾਂ ਦੇ ਹੀਰੇ ਨੇ। ਦਰੋਗਾ ਕਹਿੰਦਾ ਬਾਹਲਾ ਭੋਲਾ। ਬਾਬਾ ਜੀ ਬੜੀ ਸਫਾਈ ਰੱਖਦੇ ਸਨ ਤਬੇਲੇ ਦੀ। ਇੱਕ ਦਿਨ ਸ਼ਾਹਜਹਾਂ ਬਾਦਸ਼ਾਹ ਆਪਣਾ ਤਬੇਲਾ ਦੇਖਣ ਆ ਗਿਆ। ਜਦੋਂ ਉਹਨੇ ਵੇਖਿਆ ਭਈ ਇੰਨੀ ਸਫਾਈ, ਤਾਂ ਦਰੋਗੇ ਨੇ ਭੱਜ ਕੇ ਬਿਧੀ ਚੰਦ ਜੀ ਨੂੰ ਅੱਗੇ ਕਰਤਾ। ਦਰੋਗਾ ਕਹਿੰਦਾ, ਬਾਦਸ਼ਾਹ ਜੀ, ਇਹ ਨਵਾਂ ਨੌਕਰ ਰੱਖਿਆ ਆ ਮੈਂ ਸਫਾਈ।
ਕੱਲਾ ਘੋੜੇ ਦੀ ਸੇਵਾ ਹੀ ਨਹੀਂ ਕਰਦਾ। ਬਾਦਸ਼ਾਹ ਜੀ, ਇਹ ਕਹਿੰਦਾ ਮੇਰੇ ਸੱਚੇ ਪਾਤਸ਼ਾਹ ਦੇ ਘੋੜੇ ਨੇ। ਬਾਦਸ਼ਾਹ ਕਹਿੰਦਾ ਕਮਾਲ ਹੈ। ਸਾਧ ਸੰਗਤ ਜੀ, ਬਾਦਸ਼ਾਹ ਨੇ ਜਾਣ ਲੱਗਿਆਂ ਇੱਕ ਤਾਂ ਤਨਖਾਹ ਵਧਾਤੀ ਤੇ ਨਾਲ ਆਪਣੀ ਜੇਬ ਵਿੱਚੋਂ ਬਾਬਾ ਜੀ ਨੂੰ ਕਹਿੰਦੇ, ਆ ਲੈ ਫੜ ਪੰਜਾਹ ਰੁਪਈਏ। ਇੰਨਾ ਵੱਡਾ ਇਨਾਮ ਉਹਨਾਂ ਵੇਲਿਆਂ 'ਚ, ਪੰਜਾਹ ਰੁਪਈਏ ਫੜ, ਛਕ ਛਕਾ ਲਈਂ ਕੁਝ। ਬਾਦਸ਼ਾਹ ਤਾਂ ਹੁਣ ਚਲਿਆ ਗਿਆ ਤੇ ਜਿਹੜੇ ਨਾਲ ਦੇ ਸਿਪਾਹੀ ਸੀ ਉੱਥੇ ਤਬੇਲੇ ਦੇ, ਉਹ ਕਹਿੰਦੇ, ਘਾਈਆ, ਤੈਨੂੰ ਤਾਂ ਮੌਜ ਲੱਗ ਗਈ, ਬਾਦਸ਼ਾਹ ਤੈਨੂੰ ਇੰਨਾ ਵੱਡਾ ਇਨਾਮ ਦੇ ਕੇ ਗਿਆ ਹੈ, ਸਾਨੂੰ ਹੁਣ ਕੁਝ ਖਵਾ ਪਿਲਾ। ਬਿਧੀ ਚੰਦ ਕਹਿੰਦੇ, ਮੈਂ ਤਾਂ ਕੁਝ ਖਾਂਦਾ ਪੀਂਦਾ ਨਹੀਂ, ਤੁਸੀਂ ਸਾਰੀ ਮਾਇਆ ਲੈ ਜਾਓ ਤੇ ਛਕ ਲਓ, ਮੈਂ ਨਹੀਂ ਜਾਂਦਾ ਤੁਹਾਡੇ ਨਾਲ, ਮੈਂ ਇੱਥੇ ਹੀ ਪਹਿਰਾ ਦਿੰਦਾ, ਮੈਂ ਨਹੀਂ ਕੁਝ ਖਾਂਦਾ ਪੀਂਦਾ, ਇਸ ਲਈ ਮੈਂ ਇੱਥੇ ਇਕੱਲਾ ਹੀ ਪਹਿਰਾ ਦੇ ਦਾਂਗਾ, ਤੁਸੀਂ ਜਾ ਆਓ, ਤੁਸੀਂ ਛਕ ਆਓ। ਹੁਣ ਉਹ ਸੀ ਸਾਰੇ ਦੂਜੇ, ਉਹਨਾਂ ਨੇ ਮਾਇਆ ਲੈ ਕੇ ਮਾਸ ਰਿੰਨ੍ਹਿਆ, ਸ਼ਰਾਬਾਂ ਪੀਤੀਆਂ ਤੇ ਆਪੋ ਆਪਣੀ ਥਾਵਾਂ ਤੇ ਜਾ ਕੇ ਲੋਟ-ਪੋਟ ਹੋ ਗਏ। ਹੁਣ ਇੱਥੇ ਇਕੱਲਾ ਬਿਧੀ ਚੰਦ ਰਹਿ ਗਿਆ ਤਬੇਲੇ ਦੇ ਵਿੱਚ। ਸਾਧ ਸੰਗਤ ਜੀ, ਇਹਨੇ ਘੋੜੇ ਸਮੇਤ ਕਾਠੀ ਘੋੜੇ ਨੂੰ ਮਾਰੀ ਅੱਡੀ, ਕਹਿੰਦਾ ਚੱਲ ਮੇਰਿਆ ਸੱਚੇ ਪਾਤਸ਼ਾਹ ਦਿਆ ਘੋੜਿਆ, ਚੱਲ ਤੈਨੂੰ ਮਹਾਰਾਜ ਦੇ ਕੋਲ ਲੈ ਜਾਵਾਂ। ਮਾਰੀ ਅੱਡੀ ਉਹਨੇ, ਮੰਜ਼ਲਾਂ ਮਾਰਦਾ ਹੋਇਆ ਭਾਈ ਬਿਧੀ ਚੰਦ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਪਹੁੰਚਿਆ। ਜਿਹੜੇ ਸਿੰਘ ਨਾਲ ਦੇ ਸੀ ਵੀ ਗਿਆ। ਬਿਧੀ ਚੰਦ ਜੀ ਕਹਿੰਦੇ, ਮੈਂ ਕਿੱਥੇ ਜਾਣਾ ਸੀ, ਮਹਾਰਾਜ ਨੇ ਕਿਰਪਾ ਹੀ ਇੰਨੀ ਕੀਤੀ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਲੈ ਘੋੜਾ? ਹਾਂ ਮਹਾਰਾਜ। ਬੜੇ ਖੁਸ਼ ਹੋਏ ਮਹਾਰਾਜ, ਵਾਹ ਉਹ ਬਿਧੀ ਚੰਦਾ। ਕਹਿੰਦਾ, ਮਹਾਰਾਜ, ਆਪਣੀ ਚੀਜ਼ ਦੀ ਕਾਹਦੀ ਚੋਰੀ ਹੈ, ਮੈਂ ਤਾਂ ਇਹ ਕੰਮਾਂ ਚੋਂ ਹੀ ਤਾਂ ਨਿਕਲਿਆ। ਸਤਿਗੁਰੂ ਕਹਿੰਦੇ, ਬੰਨ੍ਹ ਦੇ ਘੋੜੇ ਨੂੰ, ਤਬੇਲੇ 'ਚ ਜਾ ਲੈ ਜਾ, ਬੰਨ੍ਹ ਦੇ ਉੱਤੇ। ਘੋੜਾ ਬੰਨ੍ਹਿਆ ਤੇ ਕਹਿੰਦੇ ਦੋ ਦਿਨ ਹੋ ਚੁੱਕੇ ਨੇ ਘੋੜੇ ਨੂੰ ਲਿਆਂਦੇ ਹੋਏ, ਪਰ ਉਹਨੇ ਕੁਝ ਨਹੀਂ ਖਾਧਾ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇੱਕ ਦਿਨ ਤਬੇਲੇ ਦੇ ਵਿੱਚ ਗੇੜਾ ਮਾਰਨ ਗਏ। ਸਿੰਘ ਨੇ ਦੱਸਿਆ ਮਹਾਰਾਜ ਨੂੰ, ਮਹਾਰਾਜ, ਘੋੜਾ ਕੁਝ ਵੀ ਨਹੀਂ ਖਾ ਪੀ ਰਿਹਾ। ਅੰਤਰਜਾਮੀ ਮਹਾਰਾਜ ਗੁਰੂ ਜੀ ਨੇ ਹੁਣ ਬਾਬਾ ਬਿਧੀ ਚੰਦ ਜੀ ਨੂੰ ਫੇਰ ਬੁਲਾਇਆ। ਮਹਾਰਾਜ ਕਹਿੰਦੇ, ਬਿਧੀ ਚੰਦਾ, ਇਹ ਘੋੜਾ ਕੁਝ ਖਾ ਨਹੀਂ ਰਿਹਾ। ਬਾਬਾ ਬਿਧੀ ਚੰਦ ਜੀ ਕਹਿੰਦੇ, ਮਹਾਰਾਜ, ਕੀ ਗੱਲ ਹੋ ਗਈ? ਮਹਾਰਾਜ ਨੇ ਦੱਸਿਆ, ਬਿਧੀ ਚੰਦ, ਇਹ ਦੋ ਭਰਾ ਨੇ, ਗੁਲਬਾਗ ਤੇ ਦਿਲਬਾਗ। ਇੱਕ ਘੋੜਾ ਉੱਥੇ ਹੀ ਰਹਿ ਗਿਆ, ਇਸ ਲਈ ਇਹ ਘੋੜਾ ਦਿਲ ਨਹੀਂ ਲਾਉਂਦਾ, ਉਹਦੇ ਬਿਨਾਂ ਕੁਝ ਖਾਂਦਾ ਨਹੀਂ ਹੈ। ਬਾਬਾ ਬਿਧੀ ਚੰਦ ਜੀ ਕਹਿੰਦੇ, ਮਹਾਰਾਜ, ਮੈਂ ਦੂਜਾ ਘੋੜਾ ਵੀ ਲੈ ਆਉਣਾ, ਤੁਸੀਂ ਮੇਰੇ ਤੇ ਕਿਰਪਾ ਹੀ ਇੰਨੀ ਵੱਡੀ ਕਰ ਦਿਓ, ਮੈਂ ਉੱਥੇ ਫੇਰ ਜਾ ਕੇ ਦੂਸਰਾ ਘੋੜਾ ਵੀ ਵਾਪਸ ਲਿਆਵਾਂ। ਮਹਾਰਾਜ ਨੇ ਥਾਪੜਾ ਦਿੱਤਾ ਬਿਧੀ ਚੰਦ ਜੀ ਨੂੰ। ਗੁਰੂ ਜੀ ਦੇ ਥਾਪੜੇ ਤੇ ਇੰਨਾ ਭਰੋਸਾ ਹੈ ਬਿਧੀ ਚੰਦ ਨੂੰ, ਕਹਿੰਦਾ, ਮਹਾਰਾਜ, ਮਹਾਰਾਜ, ਤੁਹਾਡੇ ਥਾਪੜੇ ਦੇ ਸਦਕੇ ਮੈਂ ਇਹੋ ਜਿਹੇ ਦਸ ਘੋੜੇ ਕੱਢ ਕੇ ਲਿਆਵਾਂ।
ਜਾਣ ਲੱਗਿਆ ਨਾ ਜਦੋਂ ਪਹਿਲਾ ਘੋੜਾ ਲਿਆਇਆ ਸੀ ਕਾਹੀ ਬਣ ਕੇ, ਤੇ ਹੁਣ ਦੂਜਾ ਘੋੜਾ ਲੈਣ ਚੱਲਿਆ ਨਜੂਮੀਆਂ ਬਣ ਕੇ। ਸੰਗਤ ਜੀ, ਦੂਜਾ ਘੋੜਾ ਬਾਬਾ ਬਿਧੀ ਚੰਦ ਜੀ ਹੁਣ ਨਜੂਮੀਆਂ ਬਣ ਕੇ ਘੋੜਾ ਲੈਣ ਜਾਣਗੇ। ਜਦੋਂ ਜਾਣ ਲੱਗੇ ਨੇ ਤਾਂ ਨਾਲ ਦੇ ਕਹਿੰਦੇ, ਮਿਲ ਤਾਂ ਲੈ ਜਾਂਦੀ ਵਾਰ। ਬਿਧੀ ਚੰਦਾ, ਕੀ ਪਤਾ ਤੂੰ ਮੁੜਨਾ ਕਿ ਨਹੀਂ ਮੁੜਨਾ। ਬਾਬਾ ਬਿਧੀ ਚੰਦ ਜੀ ਕਹਿੰਦੇ, ਲੈ ਮੈਂ ਗਿਆ ਤੇ ਆਇਆ, ਇਹ ਕਿੱਡੀ ਕੁ ਗੱਲ ਹੈ। ਸੰਗਤ ਜੀ, ਬਾਬਾ ਬਿਧੀ ਚੰਦ ਜੀ ਹੁਣ ਦੂਜਾ ਘੋੜਾ ਲੈਣ ਚੱਲੇ ਨੇ। ਇੰਨੇ ਭੇਸ ਬਣਾਇਆ ਨਜੂਮੀਆਂ ਦਾ। ਤੇ ਨਜੂਮੀ ਕੌਣ ਹੁੰਦੇ ਨੇ? ਪੁੱਛਿਆ ਦੇਣ ਵਾਲੇ, ਜਿਹੜੇ ਹੱਥ ਵੇਖਦੇ ਨੇ, ਦੱਸਦੇ ਨੇ। ਇੰਨੇ ਨਾ ਕਈ ਚੋਲੇ ਪਾ ਲਏ ਨੇ, ਇੱਕ ਚੋਲਾ ਉਹਦੇ ਉੱਤੇ ਫੇਰ ਇੱਕ ਚੋਲਾ, ਐਵੇਂ ਬੜੇ ਚੋਲੇ ਪਾ ਲਏ ਨੇ ਤੇ ਸਾਫਾ ਬੰਨ੍ਹ ਲਿਆ ਫਕੀਰਾਂ ਵਾਂਗੂ। ਬਾਬਾ ਬਿਧੀ ਚੰਦ ਜੀ ਨੇ ਹੁਣ ਨਜੂਮੀਆਂ ਦਾ ਭੇਖ ਬਣਾ ਕੇ ਜਿੱਥੇ ਉਹ ਤਬੇਲਾ ਸੀ, ਉਹ ਤਬੇਲੇ ਦੇ ਕੋਲ ਜਾ ਕੇ ਕਹਿੰਦਾ, ਕੋਈ ਪੁੱਛਿਆ ਲੈ ਲਓ। ਆਵਾਜ਼ ਦਿੰਦਾ, ਕੋਈ ਪੁੱਛਿਆ ਲੈ ਲਓ। ਹੁਣ ਘੋੜਾ ਭਜਾ ਕੇ ਲੈ ਗਿਆ ਮਹਾਰਾਜ ਦੇ ਚਰਨਾਂ ਵਿੱਚ। ਜਿਹੜਾ ਉੱਥੇ ਦਾ ਦਰੋਗਾ ਸੀ, ਇੰਨੀ ਚਿੰਤਾ ਵਿੱਚ ਸੀ, ਕਹਿੰਦਾ ਵੀ ਜੇ ਬਾਦਸ਼ਾਹ ਨੂੰ ਪਤਾ ਲੱਗ ਗਿਆ ਕਿ ਤਬੇਲੇ ਦੇ ਵਿੱਚੋਂ ਘੋੜਾ ਚੋਰੀ ਹੋ ਗਿਆ, ਤਾਂ ਮੈਨੂੰ ਤਾਂ ਉਹ ਸਜ਼ਾ ਦੇਗਾ, ਮਾਰ ਵੀ ਸਕਦਾ। ਕਦੀ ਕਿਤੇ ਦੇਖਦਾ, ਕਦੀ ਕਿਤੇ ਦੇਖਦਾ ਉਹ ਘੋੜੇ ਨੂੰ, ਸਮਝ ਨਹੀਂ ਆਉਂਦਾ ਕਿੱਥੋਂ ਲੱਭੀਏ ਘੋੜਾ। ਉਹ ਤਾਂ ਚਾਹੁੰਦਾ ਹੀ ਸੀ ਕੋਈ ਨਾ ਕੋਈ ਮਿਲੇ ਮੈਨੂੰ, ਜਿਹਨੂੰ ਮੈਂ ਪੁੱਛਾਂ ਕਿੱਥੇ ਗਿਆ ਮੇਰਾ ਘੋੜਾ। ਹੁਣ ਬਾਬਾ ਜੀ ਦੀ ਉਹਦੇ ਕੰਨਾਂ ਵਿੱਚ ਆਵਾਜ਼ ਪੈ ਗਈ, ਕੋਈ ਪੁੱਛਿਆ ਲੈ ਲਓ। ਉਹ ਦਰੋਗਾ ਆਪਣੇ ਨਾਲ ਸਿਪਾਹੀ ਲੈ ਕੇ ਭੱਜਿਆ ਜਾਂਦਾ। ਦਰੋਗੇ ਨੇ ਉਹ ਨਜੂਮੀਏ ਨੂੰ ਰੋਕ ਲਿਆ। ਉਹ ਕਹਿੰਦਾ, ਗੱਲ ਸੁਣ ਨਜੂਮੀਆ, ਕੀ ਕਹਿੰਦਾ ਫਿਰਦਾ? ਬਾਬਾ ਜੀ ਕਹਿੰਦੇ, ਕੋਈ ਪੁੱਛਿਆ ਲੈ ਲਓ। ਦਰੋਗਾ ਕਹਿੰਦਾ, ਜੋ ਪੁੱਛਾਂਗੇ ਉਹ ਦੱਸ ਦੇਗਾ? ਬਾਬਾ ਬਿਧੀ ਚੰਦ ਜੀ ਅੱਗੇ ਕਹਿੰਦੇ, ਹਾਂ ਦੱਸ ਦਿਆਂਗੇ। ਕਿਵੇਂ ਦੱਸੇਗਾ? ਬਾਬਾ ਜੀ ਕਹਿੰਦੇ, ਮੈਂ ਤਾਂ ਇਹ ਵੀ ਦੱਸ ਦਿਆਂਗਾ ਕਿ ਤੂੰ ਮੇਰੇ ਕੋਲ ਕਿਉਂ ਆਇਆ। ਦਰੋਗਾ ਕਹਿੰਦਾ, ਦੱਸ ਕਿਉਂ ਆਇਆ? ਬਾਬਾ ਜੀ ਉਹ ਕਹਿੰਦਾ, ਬੜਾ ਤਗੜਾ ਨਜੂਮੀਆ ਹੈ, ਇਹੋ ਜਿਹਾ ਨਜੂਮੀਆ ਨਹੀਂ ਵੇਖਿਆ ਕਦੀ। ਕਹਿੰਦਾ, ਦੱਸ ਦੇਗਾ? ਬਾਬਾ ਬਿਧੀ ਚੰਦ ਜੀ ਕਹਿੰਦੇ, ਬਹਿ ਜਾ, ਇੱਥੇ ਬਹਿ ਜਾ। ਬਾਬਾ ਜੀ ਕਹਿੰਦੇ, ਘੋੜਾ ਗਵਾਚਿਆ? ਕਹਿੰਦਾ ਹਾਂ। ਬਾਬਾ ਜੀ ਕਹਿੰਦੇ, ਕੋਈ ਸੇਵਾਦਾਰ ਰੱਖਿਆ ਸੀ? ਕਹਿੰਦਾ ਹਾਂ। ਦਰੋਗਾ ਕਹਿੰਦਾ ਹੈ ਵੀ ਕਦੋਂ ਚੋਰੀ ਹੋਇਆ ਸੀ ਘੋੜਾ? ਉਹ ਨਜੂਮੀਆ ਕਹਿੰਦਾ, ਰਾਤ ਨੂੰ ਹੋਇਆ ਸੀ। ਉਹ ਦਰੋਗਾ ਸੋਚਦਾ ਵੀ ਇਹ ਤਾਂ ਸਾਰੀਆਂ ਗੱਲਾਂ ਸੱਚੀਆਂ ਕਹੀ ਜਾਂਦਾ। ਤਾਂ ਬਾਬਾ ਜੀ ਕਹਿੰਦੇ, ਜਿਸ ਜਗ੍ਹਾ ਤੋਂ ਘੋੜਾ ਚੋਰੀ ਹੋਇਆ ਸੀ ਮੈਨੂੰ ਉਸ ਥਾਂ ਤੇ ਲੈ ਕੇ ਜਾ। ਉਹ ਦਰੋਗਾ ਕਹਿੰਦਾ, ਆਓ ਮਹਾਰਾਜ ਛੇਤੀ ਚਲੋ, ਸਾਡਾ ਘੋੜਾ ਲਭਾ ਦਿਓ ਬਸ। ਭਾਈ ਬਿਧੀ ਚੰਦ ਜੀ ਨੂੰ ਉਹ ਦਰੋਗਾ ਉਸ ਤਬੇਲੇ 'ਚ ਲੈ ਆਇਆ। ਬਾਬਾ ਜੀ ਕਹਿੰਦੇ, ਇੱਥੋਂ ਘੋੜਾ ਚੋਰੀ ਹੋਇਆ? ਕਹਿੰਦਾ ਹਾਂ। ਬਾਬਾ ਜੀ ਕਹਿੰਦੇ, ਸਿਪਾਹੀ ਕਿੱਥੇ ਸਨ ਸਾਰੇ ਰਾਤ ਨੂੰ? ਤਾਂ ਉਹ ਦਰੋਗਾ ਕਹਿੰਦਾ, ਸਾਰੇ ਸਿਪਾਹੀ ਤਾਂ ਸ਼ਰਾਬ ਪੀ ਕੇ ਸੁੱਤੇ ਪਏ ਸਨ। ਮਾਹੌਲ ਬਣਾਉਣਾ ਪੈਣਾ ਹੈ, ਫੇਰ ਪਤਾ ਲੱਗੇਗਾ। ਵਾਪਿਸ ਉਹੀ ਮਾਹੌਲ ਬਣਾਓ, ਫੇਰ ਪਤਾ ਲੱਗੂਗਾ। ਦਰੋਗਾ ਕਹਿੰਦਾ, ਮਾਹੌਲ ਕਿਵੇਂ ਬਣਾਈਏ, ਪਹਿਲਾਂ ਹੀ ਇੱਕ ਘੋੜਾ ਗਵਾਚ ਚੁੱਕੇ ਆ। ਤਾਂ ਬਾਬਾ ਜੀ ਕਹਿੰਦੇ, ਕੋਈ ਗੱਲ ਨਹੀਂ, ਮਰਜ਼ੀ ਆ ਤੁਹਾਡੀ। ਦਰੋਗਾ ਕਹਿੰਦਾ, ਨਹੀਂ ਮਹਾਰਾਜ, ਬਣਾ ਲੈਂਦੇ ਆ ਮਾਹੌਲ ਫੇਰ। ਹੁਣ ਉੱਥੇ ਬਹਿ ਗਏ ਨੇ ਬਿਧੀ ਚੰਦ ਜੀ। ਹੁਣ ਸਾਰਿਆਂ ਨੇ ਫੇਰ ਸ਼ਰਾਬ ਪੀ ਲਈ। ਸਾਧ ਸੰਗਤ ਜੀ, ਵੰਡਤੀ ਸ਼ਰਾਬ, ਸਾਰੇ ਪੀ ਗਏ ਤੇ ਸਾਰੇ ਹੁਣ ਲੋਟ-ਪੋਟ ਹੋ ਗਏ, ਆਪੋ ਆਪਣੇ ਆਸਣਾਂ ਤੇ ਚਲੇ ਗਏ। ਰਹਿ ਗਿਆ ਹੁਣ ਫੇਰ ਇਕੱਲਾ ਦਰੋਗਾ। ਤਾਂ ਉਹ ਨਜੂਮੀਆ ਹੁਣ ਦਰੋਗੇ ਨੂੰ ਪੁੱਛਦਾ ਹੈ ਵੀ ਜਦੋਂ ਘੋੜਾ ਚੋਰੀ ਹੋਇਆ ਸੀ ਤੂੰ ਕਿੱਥੇ ਸੀ? ਕਹਿੰਦਾ, ਮਹਾਰਾਜ ਮੈਂ ਚੁਬਾਰੇ ਤੇ। ਤਾਂ ਅੱਗੇ ਬਾਬਾ ਜੀ ਕਹਿੰਦੇ, ਚੱਲ ਫਿਰ ਉੱਥੇ, ਤੂੰ ਇੱਥੇ ਖੜਾ ਕੀ ਕਰਦਾ, ਚੱਲ ਚੁਬਾਰੇ ਤੇ, ਫੇਰ ਦੱਸਾਂਗਾ। ਹੁਣ ਬਾਬਾ ਜੀ ਇੱਕ ਗੱਲ ਹੋਰ ਕਹਿੰਦੇ, ਕਹਿੰਦੇ ਬਈ ਇਹ ਘੋੜੇ ਤੇ ਬਹਿ ਕੇ ਪਤਾ ਲੱਗੂਗਾ। ਤਾਂ ਉਹ ਘੋੜਾ ਲਿਆ ਕੇ ਉਹ ਤਬੇਲੇ ਦੇ ਵਿਚਕਾਰ ਖੜਾ ਕਰਤਾ। ਭਾਈ ਬਿਧੀ ਚੰਦ ਜੀ ਉਹ ਦਰੋਗੇ ਨੂੰ ਪੁੱਛਦੇ ਵੀ ਕੀ ਪੁੱਛਣਾ ਚਾਹੁੰਦਾ ਮੈਨੂੰ? ਦਰੋਗਾ ਕਹਿੰਦਾ, ਘੋੜਾ ਕਿੱਥੇ ਗਿਆ ਸਾਡਾ ਤੇ ਕੌਣ ਲੈ ਗਿਆ, ਇਹ ਪੁੱਛਣਾ ਚਾਹੁੰਦਾ ਮਹਾਰਾਜ। ਬਾਬਾ ਬਿਧੀ ਚੰਦ ਜੀ ਕਹਿੰਦੇ, ਇੱਕ ਕਲਮ ਚੱਕ ਲੈ ਤੇ ਇੱਕ ਕਾਗਜ਼ ਚੱਕ ਲੈ, ਦੱਸਦਾ ਤੈਨੂੰ ਮੈਂ ਕੌਣ ਲੈ ਗਿਆ। ਉਹ ਦਰੋਗਾ ਹੁਣ ਉੱਪਰ ਬੈਠਾ ਚੁਬਾਰੇ 'ਚ ਤੇ ਬਾਬਾ ਜੀ ਕਹਿੰਦੇ ਲਿਖ। ਕਹਿੰਦੇ ਪਹਿਲਾ ਘੋੜਾ। ਦਰੋਗੇ ਨੇ ਲਿਖਿਆ ਪਹਿਲਾ ਘੋੜਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਮਾਣਾ ਸਿੱਖ। ਉਹਨੇ ਲਿਖਿਆ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਮਾਣਾ ਸਿੱਖ। ਅੱਗੇ ਉਹ ਕਹਿੰਦੇ ਲੈ ਗਿਆ ਘਾਹੀ ਬਣ ਕੇ। ਉਹਨੇ ਜਦੋਂ ਲਿਖਿਆ ਨਾ ਘਾਹੀ, ਤਾਂ ਬਾਬਾ ਜੀ ਕਹਿੰਦੇ ਰੁਕ ਨਾ, ਅੱਗੇ ਲਿਖ। ਪਹਿਲਾ ਘੋੜਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਮਾਣਾ ਸਿੱਖ ਬਿਧੀ ਚੰਦ ਘਾਹੀ ਬਣ ਕੇ ਲੈ ਗਿਆ। ਉਹ ਦਰੋਗੇ ਨੇ ਇਹ ਲਿਖ ਲਿਆ। ਤੇ ਹੁਣ ਕਹਿਣ ਲੱਗੇ ਬਾਬਾ ਜੀ ਦੂਜਾ ਘੋੜਾ। ਉਹ ਦਰੋਗੇ ਨੇ ਹੁਣ ਫੇਰ ਲਿਖਿਆ ਦੂਜਾ ਘੋੜਾ। ਅੱਗੇ ਬਾਬਾ ਜੀ ਕਹਿਣ ਲੱਗੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਮਾਣਾ ਸਿੱਖ ਬਿਧੀ ਚੰਦ ਲੈ ਚੱਲਿਆ ਨਜੂਮੀਆਂ ਬਣ ਕੇ। ਕਹਿੰਦੇ ਬਾਬਾ ਜੀ ਨੇ ਮਾਰੀ ਘੋੜੇ ਨੂੰ ਅੱਡੀ ਤੇ ਲੈ ਗਏ ਤੇ ਉਹ ਲਿਖਦਾ ਹੀ ਰਹਿ ਗਿਆ। ਬਾਬਾ ਜੀ ਨੇ ਕੰਧ ਤੋਂ ਛਾਲ ਮਰਵਾਈ, ਮੰਜ਼ਲਾਂ ਮਾਰਦਾ ਹੋਇਆ ਬਾਬਾ ਬਿਧੀ ਚੰਦ ਜੀ ਉਹ ਘੋੜੇ ਨੂੰ ਭਜਾ ਕੇ ਲੈ ਜਾਂਦੇ ਨੇ ਤੇ ਉਹ ਪਿੱਛੋਂ ਆਵਾਜ਼ਾਂ ਮਾਰਦਾ, ਮਾਰ ਦਿਆਂਗੇ, ਪੱਟ ਦਿਆਂਗੇ। ਹੁਣ ਪਿੱਛੇ ਪੈਣ ਵਾਲਾ ਵੀ ਕੋਈ ਨਹੀਂ, ਸਾਰੇ ਸਿਪਾਹੀ ਤਾਂ ਸੁੱਤੇ ਪਏ ਨੇ ਸ਼ਰਾਬਾਂ ਪੀ ਕੇ।
ਡਰਾਵੇ ਦਿੰਦਾ ਉਹ ਦਰੋਗਾ, ਮਾਰ ਦਿਆਂ। ਘੋੜੇ ਨੂੰ ਮਾਰੀ ਅੱਡੀ ਤੇ ਦੌੜਾਉਂਦੇ ਹੋਏ ਗੁਰੂ ਜੀ ਦੇ ਕੋਲ ਚਰਨਾਂ ਵਿੱਚ ਪਹੁੰਚਦੇ ਨੇ। ਦਰੋਗਾ ਕਹਿੰਦਾ, ਮਾਰ ਦਿਆਂਗੇ। ਹੁਣ ਕੌਣ ਮਹਾਰਾਜ ਦੇ ਗੁਰਸਿੱਖਾਂ ਨੂੰ ਮਾਰ ਸਕਦਾ? ਮਹਾਰਾਜ ਤਾਂ ਆਪਣੇ ਸਿੱਖਾਂ ਨੂੰ ਤੱਤੀ ਵਾਹ ਵੀ ਨਹੀਂ ਲੱਗਣ ਦਿੰਦੇ। ਬਾਬਾ ਬਿਧੀ ਚੰਦ ਜੀ ਚੜ੍ਹੇ ਆਉਂਦੇ ਨੇ ਘੋੜੇ ਤੇ। ਕਹਿੰਦੇ ਮਹਾਰਾਜ ਦੇ ਚਰਨਾਂ ਵਿੱਚ ਬਾਬਾ ਬਿਧੀ ਚੰਦ ਜੀ ਪਹੁੰਚ ਗਏ। ਸਾਰੇ ਸਿੰਘ ਹੈਰਾਨ ਵੀ ਬਾਬਾ ਬਿਧੀ ਚੰਦ ਜੀ ਆ ਗਏ। ਦਰਬਾਰ ਸਜਿਆ ਹੋਇਆ ਤੇ ਸੰਗਤਾਂ ਬੈਠੀਆਂ ਹੋਈਆਂ ਨੇ। ਬਾਬਾ ਬਿਧੀ ਚੰਦ ਜੀ ਮਹਾਰਾਜ ਦੇ ਚਰਨਾਂ ਵਿੱਚ ਆਏ ਹਨ ਤੇ ਮਹਾਰਾਜ ਨੂੰ ਕਹਿੰਦਾ ਹੈ, ਮਹਾਰਾਜ ਆਓ ਸਵਾਰੀ ਕਰੋ ਇਸ ਘੋੜੇ ਦੀ। ਮਹਾਰਾਜ ਕਹਿੰਦੇ, ਬਿਧੀ ਚੰਦਾ ਲੈ ਆਇਆ ਘੋੜਾ? ਬਿਧੀ ਚੰਦ ਜੀ ਕਹਿੰਦੇ, ਹਾਂ ਮਹਾਰਾਜ। ਮਹਾਰਾਜ ਬਹੁਤ ਖੁਸ਼ ਹੋਏ, ਐਡੇ ਖੁਸ਼ ਹੋਏ, ਕਹਿੰਦੇ ਭਾਈ ਬਿਧੀ ਚੰਦ ਜੀ ਨੂੰ ਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਐਡੀ ਘੁੱਟ ਕੇ ਗਲਵੱਕੜੀ ਪਾਈ ਹੈ, ਇੰਨੇ ਖੁਸ਼ ਹੋਏ, ਬਿਧੀ ਚੰਦਾ ਐਡੀ ਬਹਾਦਰੀ ਵਾਲਾ ਕੰਮ ਕੀਤਾ ਹੈ। ਉੱਥੇ ਫਿਰ ਹੁਣ ਮਹਾਰਾਜ ਨੇ ਵਰ ਦਿੱਤਾ ਬਾਬਾ ਬਿਧੀ ਚੰਦ ਜੀ ਨੂੰ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਸੰਗਤ ਜੀ, ਭਾਈ ਬਿਧੀ ਚੰਦ ਦੇ ਦਰਸ਼ਨ ਮੇਰੇ ਦਰਸ਼ਨ ਹੋਣਗੇ। ਖਿਤਾਬ ਦਿੱਤਾ ਮਹਾਰਾਜ ਨੇ ਬਾਬਾ ਬਿਧੀ ਚੰਦ ਜੀ ਨੂੰ। ਤੇ ਭਾਈ ਬਿਧੀ ਚੰਦ ਜੀ ਤਾਂ ਮਹਾਰਾਜ ਅੱਗੇ ਹੱਥ ਕਿੱਥੇ, ਮਹਾਰਾਜ ਮੈਂ ਤਾਂ ਸਤਿਗੁਰੂ ਜੀ ਚੋਰੀਆਂ ਕਰਦਾ ਸੀ, ਠੱਗੀਆਂ ਮਾਰਦਾ ਸੀ। ਭਲਾ ਹੋਏ ਭਾਈ ਅਦਲੀ ਦਾ, ਜਿਹਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੋੜਤਾ ਮੈਨੂੰ। ਅੱਜ ਤੁਸੀਂ ਮੈਨੂੰ ਐਡੀ ਵੱਡੀ ਸਮਰੱਥਾ ਬਖਸ਼ਤੀ, ਮੇਰੇ ਦਰਸ਼ਨ ਮਤਲਬ ਆਪ ਜੀ ਦੇ ਦਰਸ਼ਨ। ਮਹਾਰਾਜ ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ। ਸੰਗਤ ਜੀ, ਕਿੱਡਾ ਭਰੋਸਾ ਤੇ ਕਿੱਡਾ ਯਕੀਨ ਹੈ ਬਾਬਾ ਜੀ ਨੂੰ ਗੁਰੂ ਮਹਾਰਾਜ ਤੇ। ਜਿਸ ਦਿਨ ਸਾਨੂੰ ਯਕੀਨ ਬਣ ਗਿਆ ਮਹਾਰਾਜ ਤੇ, ਗੱਲਾਂ ਕੁਝ ਹੋਰ ਹੀ ਹੋਣਗੀਆਂ, ਆਨੰਦ ਕੁਝ ਹੋਰ ਹੋਏਗਾ। ਬਸ ਹੱਥ ਜੋੜ ਕੇ ਮਹਾਰਾਜ ਨੂੰ ਕਹਿਣਾ ਪੈਣਾ, ਮਹਾਰਾਜ ਸਾਨੂੰ ਆਪਣੇ ਚਰਨਾਂ ਤੋਂ ਦੂਰ ਨਾ ਕਰਿਓ। ਸੰਗਤ ਜੀ, ਕਦੀ ਕਦੀ ਮਹਾਰਾਜ ਨੂੰ ਅਰਦਾਸ ਬੇਨਤੀ ਕਰਿਆ ਕਰੋ ਕਿ ਮਹਾਰਾਜ ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ੋ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ।